ਲੈ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ video ਦੇ ਵਿੱਚ ਜਿਵੇਂ ਕਿ ਮੈਂ ਕੱਲ ਦੱਸਿਆ ਸੀ ਵੀ ਕੱਲ ਨੂੰ video ਪਾਉਂਗਾ ਬਾਈ, ਵੀ 26 ਤਰੀਕ ਤੋਂ ਬਾਅਦ ਕਿਹੜੀਆਂ ਵੈਰਾਈਟੀਆਂ ਜਿਹੜੀਆਂ ਆਪਾਂ ਝੋਨੇ ਦੀਆਂ ਜਾਂ ਬਾਸਮਤੀ ਦੀਆਂ ਲਾ ਸਕਦੇ ਹਾਂ 26 ਮਈ ਤੋਂ ਬਾਅਦ ਪਨੀਰੀ। ਸਭ ਤੋਂ ਪਹਿਲਾਂ ਤਾਂ ਜੇ ਮੈਂ ਗੱਲ ਕਰਾਂ ਬਾਈ, ਕਾਹਲੀ ਹੈ ਨਾ ਜਿਹੜੀ, ਉਹ ਸਿਰਫ ਆਪਾਂ ਨੂੰ ਹੋ ਜਾਂਦੀ ਹੈ ਕਿਉਂਕਿ ਗਵਾਂਢੀ ਨੇ ਬੀਜਤੀ। ਮੇਨ ਮੁੱਦਾ, ਚਾਹੇ ਯੂਨੀਵਰਸਿਟੀ ਸਿਫਾਰਸ਼ ਕਰਦੀ ਆ, ਚਾਹੇ ਆਪਣੇ ਤਜਰਬੇ ਕਹਿਣ ਵੀ ਝੋਨਾ ਲੇਟ ਲੱਗਦਾ ਭਾਈ, ਇਹਦੀ ਪਨੀਰੀ ਲੇਟ ਲੱਗੂਗੀ ਤਾਂ ਝਾੜ ਵਧੀਆ ਦੇਊਗੀ, ਨਾਲੇ ਆਪਾਂ ਨੂੰ ਪਤਾ ਸਾਰਿਆਂ ਨੂੰ, ਠੀਕ ਹੈ। ਜਾਂ ਆਂਢੀ ਗੁਆਂਢੀ ਨੇ ਤੈਨੂੰ ਕਹਿਤਾ ਜਾਂ ਆਪਾਂ ਲਾਇਆ ਹੋਇਆ ਤਜਰਬਾ, ਪਰ ਕੀ ਕਰੀਏ ਯਾਰ, ਗਵਾਂਢੀ ਨੇ ਬੀਜਤੀ, ਕੀ ਕਰੀਏ ਯਾਰ, ਟਿਕਣ ਹੀ ਨਹੀਂ ਦਿੰਦੇ ਵੀ ਯਾਰ ਰੋਜ਼ ਤਾਂ ਮੀਂਹ ਪੈ ਜਾਂਦਾ, ਪਨੀਰੀ ਵਾਲੀ ਥਾਂ ਬਣਾਈ ਸੀ, ਮੀਂਹ ਪੈ ਜਾਂਦਾ, ਦੁਬਾਰਾ ਫਿਰ ਵਾਹਤੀ, ਹੈ ਨਾ, ਫਿਰ ਮੀਂਹ ਪੈ ਗਿਆ, ਯਾਰ ਪਨੀਰੀ ਬੀਜੀ ਨਹੀਂ, ਬਾਕੀ ਸਾਰਿਆਂ ਨੇ ਬੀਜਤੀ, ਕਰੀਏ ਤਾਂ ਕਰੀਏ ਕੀ, ਹੈ ਨਾ। ਜਿਹੜਾ ਮੁੱਦੇ ਦੀ ਗੱਲ ਆ ਮੇਨ, ਤਾਂ ਗਵਾਂਢੀ ਨਹੀਂ ਟਿਕਣ ਦਿੰਦੇ ਜਾਂ ਆਪਣਾ ਮਨ ਨਹੀਂ ਟਿਕਣ ਦਿੰਦਾ ਜਾਂ ਆਪਣਾ ਦਿਲ ਜਿਹੜਾ ਆਪਣੇ ਕਹਿਣੇ 'ਚ ਹੈ ਨਹੀਂਗਾ। ਜਾਂ ਤਾਂ ਤੁਸੀਂ ਧਾਰ ਲਓ ਵੀ ਇੰਨੀ ਤਰੀਕ ਨੂੰ ਬੀਜ ਕੇ ਬਸ ਮੈਂ ਕੰਮ ਨਿਬੇੜਨਾ ਭਾਈ, ਜਿਹਨੇ ਬੀਜਤੀ ਬੀਜੀ ਜਾਓ, ਆਪਾਂ ਤਾਂ ਇੰਨੀ ਤਰੀਕ ਨੂੰ ਬੀਜਾਂਗੇ। 70% ਰਕਬਾ ਇਹੋ ਜਿਹਾ ਜਿਹੜਾ ਪਨੀਰੀ ਬੀਜ ਚੁੱਕਿਆ, ਠੀਕ ਹੈ। ਉਹਦੇ ਵਿੱਚ 70 ਦੇ ਵਿੱਚ ਲੋਕ ਇਹੋ ਜਿਹੇ ਨੇ ਮੇਰੇ ਵਰਗੇ ਜਿਹੜੇ 3-4 ਸ਼ਿਫਟਾਂ ਦੇ ਵਿੱਚ ਪਨੀਰੀ ਬੀਜਦੇ ਆ, ਤੇ ਜਿਹੜੀ ਬਹੁਤ ਚੰਗੀ ਗੱਲ ਆ। 3-4 ਸ਼ਿਫਟਾਂ ਤੋਂ ਭਾਵ ਵੀ 4 ਕਿੱਲਿਆਂ ਦੀ ਬੀਜਤੀ, ਹਫਤੇ ਬਾਅਦ 4 ਕਿੱਲਿਆਂ ਦੀ ਫਿਰ ਬੀਜਤੀ, ਹਫਤੇ ਬਾਅਦ 4 ਕਿੱਲਿਆਂ ਦੀ ਫਿਰ ਬੀਜਤੀ, ਹੈ ਨਾ। ਜੇ ਤੁਹਾਡੇ ਤੋਂ ਪਕਾਈ ਨਹੀਂ ਹੁੰਦੀ, ਹੈ ਨਾ, ਤਾਂ ਆਪਾਂ ਹਫਤੇ, ਜੇ ਸਪੋਜ਼ ਕਰੋ ਆਪਣੇ ਕੋਲੇ 10 ਕਿੱਲੇ ਨੇ ਯਾਰ, ਦੋ ਸ਼ਿਫਟਾਂ 'ਚ ਬੀਜ ਲਓ, 5 ਕਿੱਲਿਆਂ ਦੀ ਪਹਿਲਾਂ ਬੀਜ ਲਓ, 10 ਦਿਨਾਂ ਬਾਅਦ 5 ਕਿੱਲਿਆਂ ਦੀ ਫਿਰ ਬੀਜ ਲਓ। ਕਿੱਡੀ ਕੁ ਗੱਲ ਆ ਯਾਰ, ਖੇਤੀ ਕਰਨੀ ਆ, ਹੋਰ ਆਪਾਂ ਕੀ ਕਰਨਾ, ਹੈ ਨਾ। ਜਦੋਂ ਆਪਣਾ ਕੰਮ ਹੈ, ਬਿਜ਼ਨਸ ਆ, ਕਰ ਲਾਂਗੇ, ਫਿਰ ਕਿੱਡੀ ਕੁ ਗੱਲ ਆ ਯਾਰ, ਹੈ ਨਾ। ਜੇ ਸਿਸਟਮ ਨਾਲ ਚੱਲਾਂਗੇ ਤਾਂ ਹੀ ਫਾਇਦਾ ਨਾ। 70% ਵਰਗ ਹੁਣ ਐਵੇਂ ਦਾ, 30% ਆ ਜਿਹਨੇ ਕਿਸੇ ਦੇ ਮਗਰ ਲੱਗ ਕੇ ਬੀਜਣੀ ਆ, ਹੈ ਨਾ, ਜਾਂ ਨਵੇਂ ਕਹਿ ਲਓ, ਹੈ ਨਾ, ਉਹਨਾਂ ਨੂੰ ਪਤਾ ਹੀ ਨਹੀਂ ਵੀ ਬੀਜੀਏ ਤਾਂ ਬੀਜੀਏ ਕਿਹੜੀ ਹੈ, ਕਨਫਿਊਜ਼ਨ 'ਚ ਹੋਏ ਪਏ ਨੇ। ਉਹਨਾਂ ਦੇ ਵਿੱਚੋਂ 30% ਦੇ ਵਿੱਚੋਂ 10% ਇਹੋ ਜਿਹੇ ਨੇ ਜਿਹੜੇ ਗਲਤ ਬੀਜੀ ਖੜੇ ਨੇ। ਤਾਂ ਅੱਜ ਜਿਹੜੀ video ਹੈ ਉਹਨਾਂ ਲਈ ਆ ਜਿਨ੍ਹਾਂ ਨੇ ਹਜੇ ਬੀਜੀ ਨਹੀਂ ਤੇ ਕਨਫਿਊਜ਼ ਨੇ ਕਿਹੜੀ ਬੀਜੀਏ। ਸਭ ਤੋਂ ਪਹਿਲਾਂ ਮਾਝਾ, ਮਾਲਵਾ, ਦੁਆਬਾ, ਇਹਨਾਂ ਸਾਰਿਆਂ ਲਈ video ਬਈ ਇਹ। ਮੇਨ ਜੇ ਗੱਲ ਆਪਾਂ ਇੱਥੇ ਟਾਰਗੇਟ ਕਰਦਾ ਮੈਂ ਮਾਲਵੇ ਦੀ, ਕਿਉਂਕਿ ਮੈਂ ਖੁਦ ਮਾਨਸਾ ਦਾ ਹੈਗਾ ਵੀਰੇ, ਮਾਲਵੇ ਦੇ ਵਿੱਚ, ਤੇ ਚਾਣਕ ਮੇਰਾ ਪਿੰਡ ਆ, ਠੀਕ ਹੈ। ਮੈਨੂੰ ਇੱਥੋਂ ਦੇ ਹਾਲਾਤਾਂ ਦਾ ਪਤਾ, ਹਾਲਾਂਕਿ ਦੁਆਬੇ ਦਾ ਵੀ ਮੈਂ ਥੋੜਾ ਜਿਹਾ ਜਾਣੂ ਆ ਤੇ ਮਾਝੇ ਦਾ ਵੀ ਚੰਗੀ ਤਰ੍ਹਾਂ ਜਾਣੂ ਆ। 2 ਕੁ ਸਾਲ ਮੈਂ ਦੁਆਬੇ ਵੀ ਲਾ ਕੇ ਆਇਆ। ਦੁਆਬੇ ਵਾਲੀਆਂ ਪੈਲੀਆਂ ਜਾਂ ਮਾਝੇ ਵਾਲੀਆਂ ਪੈਲੀਆਂ 'ਚ ਤਾਂ ਕੁਛ ਮਰਜ਼ੀ ਲਾ ਦਿਓ ਬਾਈ, ਉਹ ਪਾਰ ਆ। ਐਤਕੀ ਮਾਝੇ ਦੁਆਬੇ ਦੇ ਵਿੱਚ ਸੁਪਰੀਮ ਹੈ ਜਿਹੜਾ 110, ਉਹ ਬਹੁਤ ਵੱਡੀ ਰਕਬੇ ਦੇ ਵਿੱਚ ਲੱਗਿਆ। PR 131 ਤੇ pr 126 ਬਹੁਤ ਵੱਡੇ ਰਕਬੇ ਦੇ ਵਿੱਚ ਲੱਗਿਆ, ਹੈ ਨਾ। ਮਾਲਵੇ ਦੇ ਵਿੱਚ ਜਾਂ ਹਾਈਬ੍ਰਿਡ 7501 ਦੇ ਮਗਰ ਉਹ ਜ਼ਿਆਦਾ ਪੈਂਦੇ ਨੇ, ਉੱਥੇ ਉਹ ਲੱਗਦਾ ਜ਼ਿਆਦਾ, ਜਾਂ ਬਾਸਮਤੀ ਦੀਆਂ ਕਿਸਮਾਂ ਲੱਗਦੀਆਂ। ਮਾਲਵੇ ਦਾ ਜਿਹੜਾ ਏਰੀਆ ਉਹ CR ਪਿੱਛੇ ਜ਼ਿਆਦਾ ਪੈਂਦਾ ਥੋੜਾ ਜਿਹਾ, ਠੀਕ ਹੈ, ਜਾਂ ਹਾਈਬ੍ਰਿਡ ਝੋਨਿਆਂ ਦੇ ਮਗਰ ਥੋੜਾ ਜ਼ਿਆਦਾ ਪੈਂਦਾ, ਜਾਂ ਮੁੱਛਲ ਜਾਂ ਬਾਸਮਤੀ ਦੇ, ਠੀਕ ਹੈ। ਤਾਂ ਮਾਝਾ ਤੇ ਦੁਆਬੇ ਦੇ ਵਿੱਚ ਤਾਂ ਮੱਕੀ ਹੈਗੀ ਆ ਕੁਛ ਰਕਬੇ ਦੇ ਵਿੱਚ, ਉਹਨਾਂ ਨੇ ਜਿਹੜੀ ਵੈਰਾਈਟੀਆਂ ਲਾਉਣੀਆਂ ਨੇ ਉਹ 5 ਜੂਨ ਤੋਂ ਬਾਅਦ ਬਾਅਦ ਲਾਉਣੀਆਂ, ਠੀਕ ਹੈ। ਪਹਿਲਾਂ ਮੈਂ ਇਹਦੀ ਗੱਲ ਕਰਦਾ, 5 ਜੂਨ ਤੋਂ 15 ਜੂਨ ਦੇ ਵਿੱਚ ਵਿੱਚ ਕਿਹੜੀ ਵੈਰਾਈਟੀ ਲੱਗ ਸਕਦੀ ਹੈ। ਬਾਸਮਤੀ ਦੀ ਜੇ ਗੱਲ ਕਰੀਏ, ਸਭ ਤੋਂ ਪਹਿਲਾਂ 1509 ਲੱਗ ਜੂ ਬਈ, ਠੀਕ ਹੈ। 5 ਜੂਨ ਤੋਂ ਬਾਅਦ ਬਾਅਦ ਕਦੋਂ ਮਰਜ਼ੀ ਲਾ ਦਿਓ, ਜੇ 10 ਜੂਨ ਨੂੰ ਲਾਓਗੇ ਤਾਂ ਬਹੁਤ ਵਧੀਆ ਰਿਜ਼ਲਟ ਮਿਲੂਗਾ। ਦੂਜੇ ਨੰਬਰ ਤੇ ਬਾਸਮਤੀ ਦੀ ਕਿਸਮ 1847 ਆ ਗਈ, ਇਹ 5 ਜੂਨ ਤੋਂ ਲਾ ਦਿਓ ਬਸ, ਸਿੱਧੀ ਜਿਹੀ ਗੱਲ ਜੇ ਝਾੜ ਲੈਣਾ। ਤੀਜੀ ਕਿਸਮ ਆ ਗਈ 1692, ਇਹ ਵੀ ਤੁਸੀਂ 7-8 ਤਰੀਕ ਨੂੰ ਲਾ ਸਕਦੇ ਹੋ। ਪਰ ਆਹ ਦੋਨੇ ਕਿਸਮਾਂ ਜੇ 10 ਤਰੀਕ ਤੋਂ ਬਾਅਦ ਲਾਓਗੇ ਫਿਰ ਵੀ ਠੀਕ ਆ, ਜੇ 5 ਨੂੰ ਲਾਓਗੇ ਤਾਂ ਵੀ ਠੀਕ ਆ ਯਾਰ, ਸਿੱਧੀ ਜਿਹੀ ਗੱਲ ਆ ਬਈ, 5 ਤੋਂ ਬਾਅਦ ਬਾਅਦ ਲਾਉਣੀ ਹੀ ਲਾਉਣੀ ਆ ਇਹ ਹਰ ਹਾਲਤ ਦੇ ਵਿੱਚ, ਠੀਕ ਹੈ। ਜੇ ਇਹਨਾਂ ਨੂੰ 10 ਤੋਂ ਬਾਅਦ ਲਾਓਗੇ ਫੇਰ ਤੁਹਾਡੇ ਕੋਲੇ ਐ ਮੰਨੋ ਵੀ ਬਿਮਾਰੀ ਘੱਟ ਪਊਗੀ, ਠੀਕ ਹੈ, ਬਿਮਾਰੀ ਘੱਟ ਪਊਗੀ 5 ਦਿਨਾਂ ਦੇ ਗੈਪ ਦੇ ਨਾਲ ਹੀ, ਝਾੜ ਤੇ ਕੋਈ ਬਹੁਤਾ ਅਸਰ ਨਹੀਂ ਪੈਣਾ। ਇਹ ਲਾ ਸਕਦੇ ਆ। ਇੱਕ ਬਾਸਮਤੀ ਦੇ ਵਿੱਚੋਂ ਇਹੀ ਤਿੰਨ ਮੇਨ ਨੇ, ਮੈਂ ਰਿਕਮੈਂਡ ਜਿਹੜਾ ਕਰੂੰਗਾ ਉਹ 1847 ਨੂੰ ਕਰੂੰਗਾ, ਠੀਕ ਹੈ ਜੀ। ਝੋਨੇ ਦੀ ਗੱਲ ਕਰੀਏ, ਝੋਨਾ ਵੀਰੇ 7301 ਵੀ ਲਾ ਸਕਦੇ ਆ ਸਾਵਾ ਦਾ, ਹਾਲਾਂਕਿ ਹਾਈਬ੍ਰਿਡ ਦਾ ਹਜੇ ਕੋਈ ਫੈਸਲਾ ਨਹੀਂ ਆਇਆ ਬਾਈ, ਕੀ ਬਣੂਗਾ ਕੀ ਨਹੀਂ ਬਣੂਗਾ ਇਹ, ਪਰ ਤੁਸੀਂ ਆਪਦੇ ਰਿਸਕ ਤੇ ਤੁਸੀਂ ਲਾ ਸਕਦੇ ਹੋ। ਸਭ ਤੋਂ ਵੱਧ ਲੱਗਣ ਵਾਲਾ pr 126 ਵੀ ਆਪਾਂ ਲਾ ਸਕਦੇ ਹਾਂ। ਜੇ 26 ਤੁਸੀਂ 10 ਜੂਨ ਤੋਂ ਬਾਅਦ ਲਾਓਗੇ, ਝਾੜ ਦੇਖੋ ਥੋੜਾ ਆਉਂਦਾ, ਯਾਨੀ ਖੇਤ ਦੇ ਵਿੱਚ ਜੇ 10 ਜੁਲਾਈ ਦੇ ਲਗਭਗ 7, 8, 9, 10, 11, 12, 13, ਹੱਦ 15 ਤੱਕ ਤੁਸੀਂ ਖੇਤ ਦੇ ਵਿੱਚ ਲਾਓਗੇ ਨਾ ਪਨੀਰੀ ਪੱਟ ਕੇ, ਤਾਂ ਝਾੜ ਦੇਖੋ ਤੁਹਾਡੋ ਆਉਂਦਾ। ਟਰਾਇਲ ਕਰ ਲਿਓ ਯਾਰ, ਜ਼ਿਆਦਾ ਨਹੀਂ ਲਾਉਣਾ ਤਾਂ ਟਰਾਇਲ ਕਰ ਲਿਓ, ਹਨਾ। ਉਸ ਤੋਂ ਬਾਅਦ ਪਾਇਨੀਅਰ ਦਾ ਜੇ ਮਾਲਵਾ ਏਰੀਆ ਥੋੜਾ ਜਿਹਾ ਮਾੜਾ ਪਾਣੀ ਹੈ, 28P66 ਵੀ ਲਾ ਸਕਦੇ ਹਾਂ ਆਪਾਂ। ਉਸ ਤੋਂ ਬਾਅਦ ਸਵਾਨਾ ਵਾਲਿਆਂ ਦਾ ਹੀ, ਇਹਨਾਂ ਦਾ ਹੀ ਬਣਾਇਆ ਹੋਇਆ ਸ਼੍ਰੀ ਰਾਮ ਦੀ ਕੋਲੈਬੋਰੇਸ਼ਨ ਦੇ ਨਾਲ ਵੀਰਾ ਵੀ ਲਾ ਸਕਦੇ ਆ, ਬਾਇਓ ਸੀਡ ਵੀਰਾ, ਜੇ ਪਾਣੀ ਤੁਹਾਡੇ ਕੋਲੇ 2 ਜਾਂ 3 ਨੰਬਰ ਤੱਕ ਹੈਗਾ। ਆ ਵੀ ਪਾਣੀ ਜੇ ਤੁਹਾਡੇ ਕੋਲੇ 2 ਜਾਂ 3 ਨੰਬਰ ਤੱਕ ਹੈਗਾ। PR ਪਾਣੀ ਜੇ ਤੁਹਾਡੇ ਕੋਲੇ 1.5 ਨੰਬਰ ਤੱਕ ਹੈਗਾ। 7501 ਪਾਣੀ ਜੇ ਤੁਹਾਡੇ ਕੋਲੇ 1.5 ਨੰਬਰ ਤੱਕ ਹੈਗਾ, ਠੀਕ ਹੈ ਜੀ। ਇਹ ਵੈਰਾਈਟੀਆਂ ਨੇ। ਜੇ ਹੋਰ ਹਾਈਬ੍ਰਿਡ ਦੇ ਵਿੱਚ ਜਾਣਾ ਤਾਂ ਬਹੁਤ ਵੈਰਾਈਟੀਆਂ ਨੇ, 2082 ਹੈ ਜੇਕੇ ਸੀਡ ਦਾ, ਪਰ ਇਹਦੇ ਨਾਲੋਂ ਆਹ ਵਧੀਆ। 7425 ਆ ਕਵੇਰੀ ਸੀਡ ਦਾ, 468 ਆ ਕਵੇਰੀ ਸੀਡ ਦਾ, ਹਨਾ। ਪਰ ਉਹਨਾਂ ਸਾਰੀਆਂ ਦੇ ਨਾਲੋਂ ਆਹ ਬੈਸਟ ਆ, ਜਾਂ ਆਹ ਬੈਸਟ ਆ, ਜਾਂ ਆਹ ਬੈਸਟ ਆ। ਜੇ ਹੁੰਦਾ ਤਾਂ pr 126 ਲਾਓ, ਸਭ ਤੋਂ ਵਧੀਆ। ਕਲੀਅਰ ਹੈ ਜੀ। ਉਸ ਤੋਂ ਬਾਅਦ ਲੰਮੇ ਸਮੇਂ ਦੀ ਜੇ ਗੱਲ ਕਰੀਏ, 26 ਮਈ ਤੋਂ ਬਾਅਦ ਬਾਅਦ ਕਿਹਦਾ ਟਾਈਮ ਹੈ? 7501 ਸਾਵਾ, ਇਹ ਵੀ ਆਪਾਂ ਲਾ ਸਕਦੇ ਹਾਂ, ਹਜੇ ਟਾਈਮ ਆ ਬਾਈ, ਕੋਈ ਬੜਾ ਲੇਟ ਨਹੀਂ ਹੈਗਾ। 28P67 ਇਹ ਵੀ ਆਪਾਂ ਲਾ ਸਕਦੇ ਹਾਂ, ਪਾਇਨੀਰ ਦਾ ਕੋਈ ਟਾਈਮ ਹਜੇ ਨਹੀਂ ਟੱਪਿਆ ਬਾਈ। pr 131 ਸਭ ਤੋਂ ਬੈਸਟ ਟਾਈਮ, pr 132 ਸਭ ਤੋਂ ਬੈਸਟ ਟਾਈਮ, 30 ਜੂਨ ਤੋਂ ਪਹਿਲਾਂ ਪਹਿਲਾਂ, 30, ਸੌਰੀ, 30 ਮਈ ਤੋਂ ਪਹਿਲਾਂ ਪਹਿਲਾਂ pr 132 ਤੇ 31, ਠੀਕ ਹੈ। pr 128 ਵੀ ਲਾ ਸਕਦੇ ਹਾਂ ਬਾਈ, ਮੇਨ ਮੇਨ ਵੀ, ਠੀਕ ਹੈ ਜੀ। ਸੁਪਰੀਮ ਦਾ ਟਾਈਮ ਗਿਆ 110 ਦਾ, PB1 ਦਾ ਟਾਈਮ ਗਿਆ, ਠੀਕ ਹੈ, ਪੰਜਾਬ ਨੰਬਰ 1 ਦਾ।
ਹੋਰ ਮੁੱਛਲ ਦਾ ਗਿਆ ਬਾਈ, ਇਹ ਸੌਰੀ ਬਾਸਮਤੀ, ਇਹ ਝੋਨੇ ਦੀਆਂ ਕਿਸਮਾਂ ਦੇ ਵਿੱਚ ਲਿਖਤਾ ਮੈਂ, ਠੀਕ ਹੈ, ਉਹ ਐਡਜਸਟ ਕਰ ਲਿਓ। ਇਹ ਝੋਨਾ ਕਰ ਦਿੰਦੇ ਇੱਥੇ ਆਪਾਂ ਐਡਜਸਟ ਨੂੰ 10, ਠੀਕ ਹੈ, ਇੱਥੇ ਬਾਸਮਤੀ ਕਰ ਦਿੰਦੇ ਆਪਾਂ, ਠੀਕ ਹੈ। ਇਹ ਮੇਨ ਮੇਨ ਵੈਰਾਈਟੀਆਂ ਨੇ ਬਾਈ ਜਿਹੜੀਆਂ ਕਿ ਰਕਬੇ ਦੇ ਵਿੱਚ ਲੱਗਦੀਆਂ ਨੇ ਜ਼ਿਆਦਾਤਰ, ਠੀਕ ਹੈ। ਵਜ਼ੀਰ ਵੀ ਲਾ ਸਕਦੇ ਹੋ ਇੱਕ ਸ਼੍ਰੀ ਰਾਮ ਵਾਲੇ ਦਾ, ਉਹ ਵੀ ਝੋਨਾ ਆਇਆ 26 ਮਈ ਤੋਂ ਬਾਅਦ ਬਾਅਦ। ਬਾਸਮਤੀ ਦੀ ਜੇ ਗੱਲ ਕਰੀਏ ਮੇਨ ਵੀਰੇ 17 18, 11 21, 18 85, ਇਹ ਮੇਨ ਬਾਸਮਤੀ ਦੀਆਂ ਕਿਸਮਾਂ ਨੇ। ਮੁੱਛਲ ਵੀ ਲਾ ਸਕਦੇ ਹੋ ਤੁਸੀਂ, PB ਜਿਹੜਾ ਸੋਧ ਆਈ ਹੈ, ਠੀਕ ਹੈ, ਇਹ ਤਾਂ ਰਹਿਣ ਹੀ ਦਿਓ ਯਾਰ, ਸੋਧ ਦੀ ਐਵੇਂ ਜੇ ਓਰੀਜਨਲ ਲਾਉਣਾ ਉਹਦਾ ਟਾਈਮ ਟੱਪ ਗਿਆ, ਠੀਕ ਹੈ, ਅੱਜ ਤੋਂ 4-5 ਦਿਨ ਪਹਿਲਾਂ ਲੱਗ ਜਾਂਦਾ। ਜੇ ਹੁਣ ਵੀ ਲਾ ਦੋਗੇ ਕੋਈ ਬਾਹਲੀ ਬੱਕਰੀ ਨਹੀਂ, ਕੋਈ ਐ ਨਹੀਂ ਹੈਗਾ ਵੀ ਐ ਹੋ ਗਿਆ ਸਿਸਟਮ, ਪਰ ਜਿਹੜਾ ਮੇਨ ਟਾਈਮ ਆ 17 18 ਦਾ ਬਾਈ 26 ਮਈ ਤੋਂ ਬਾਅਦ ਜਦੋਂ ਮਰਜ਼ੀ ਲਾ ਦਿਓ, ਠੀਕ ਹੈ। ਪਰ ਮੈਂ ਜਿਹੜੀ ਬੀਜੂੰਗਾ ਉਹ ਬੀਜੂੰਗਾ ਵੀਰੇ 31 ਮਈ ਨੂੰ, ਜਾਂ ਇੱਕ 31 ਮਈ ਨੂੰ ਬੀਜੂੰਗਾ, ਇੱਕ 5-6 ਦੇ ਆਸ-ਪਾਸ ਬੀਜੂੰਗਾ, 5-6 ਜੂਨ ਦੇ ਆਸ-ਪਾਸ। 11 21 ਦਾ ਟਾਈਮ ਹੈਗਾ, 26 ਤੋਂ ਬਾਅਦ ਜਦੋਂ ਮਰਜ਼ੀ ਲਾ ਦਿਓ ਬਈ, 26 ਨੂੰ ਲਾ ਦਿਓ, 27 ਨੂੰ ਲਾ ਦਿਓ, 28 ਨੂੰ ਲਾ ਦਿਓ, 29, 5 ਦੇ ਤੱਕ ਜਦੋਂ ਮਰਜ਼ੀ ਲਾ ਦਿਓ। 1885 ਦਾ ਵੀ ਸੇਮ ਟਾਈਮ ਹੈ, 26 ਨੂੰ ਲਾ ਦਿਓ, 27 ਨੂੰ ਲਾ ਦਿਓ, 28 ਨੂੰ ਲਾ ਦਿਓ, ਜਦੋਂ ਮਰਜ਼ੀ ਲਾ ਦਿਓ। ਤਾਂ ਇਹ ਸੀ video, ਬਾਕੀ ਅਗਲੀ video ਦੇ ਵਿੱਚ ਮਿਲਾਂਗੇ ਕਿਸੇ ਹੋਰ ਟੌਪਿਕ ਦੇ ਉੱਤੇ। ਕਮੈਂਟ ਜ਼ਰੂਰ ਕਰਿਓ ਬਈ, ਗਰਮੀ ਵਾਹਵਾ, ਪੱਖਾ ਮੈਂ ਬੰਦ ਕਰਤਾ ਕਿ ਵੀ ਆਵਾਜ਼ ਕਈ ਵਾਰੀ ਦਿੱਕਤ ਪੈ ਜਾਂਦੀ ਹੈ, ਠੀਕ ਹੈ। ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ, thank you so much.